ਦੀਪਕ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵਿਜੇ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦੀਪਕ ਜੀ, ਪੰਜਾਬ ਦੀ ਸਿਆਸਤ ਦੇ ਵਿੱਚ ਜਿਹੜੀਆਂ ਤਬਦੀਲੀਆਂ, ਜੋ ਰੱਦੋ ਬਦਲ ਹੋ ਰਹੇ ਨੇ, ਤੁਸੀਂ ਪਿਛਲੇ ਦਿਨਾਂ 'ਚ ਜਿਨ੍ਹਾਂ ਗੱਲਾਂ ਦੇ ਸੰਕੇਤ ਦਿੱਤੇ ਸੀ, ਕੁਝ ਚੀਜ਼ਾਂ ਹੁਣ ਵਾਪਰਨੀਆਂ ਸ਼ੁਰੂ ਹੋ ਰਹੀਆਂ ਨੇ। ਸਪੀਕਰ ਵੱਲੋਂ ਵਿਦਾਇਗੀ ਪਾਰਟੀ ਤੇ ਮਾਈਨਿੰਗ ਮੰਤਰੀ ਦੀ ਤਬਦੀਲੀ, ਕੀ ਚੱਲ ਰਿਹਾ ਜੀ?
ਬਿਲਕੁਲ ਜੀ, ਅਸਲ ਦੇ ਵਿੱਚ ਕੀ ਹੈ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਸ ਦਿਨ ਦੇ ਨਵੇਂ ਇੰਚਾਰਜ ਲੱਗੇ ਨੇ ਮਨੀਸ਼ ਸਿਸੋਦੀਆ, ਉਸ ਦਿਨ ਤੇ ਖਾਸੀ ਹਿਲਜੁਲ ਵਧੀ ਹੈ ਤੇ ਉਸੇ ਹਿਲਜੁਲ ਦੇ ਵਿੱਚ ਲਗਾਤਾਰ ਇਹ ਕਨਸੋਆਂ, ਲਗਾਤਾਰ ਇਹ ਚਰਚਾਵਾਂ ਅੱਗੇ ਵਧ ਰਹੀਆਂ ਸੀ ਕਿ ਪੰਜਾਬ ਕੈਬਨਿਟ 'ਚ ਫੇਰ ਬਦਲ ਤੈਅ ਹੈ ਜੀ ਤੇ ਉਹ ਇਸ ਬਜਟ ਸੈਸ਼ਨ ਤੋਂ ਬਾਅਦ ਹੋ ਜਾਣਾ।
ਹੂੰ ਹੂੰ
ਪਰ ਹੋਇਆ ਕੀ ਕਿ ਕੱਲ ਪੰਜਾਬ ਦੇ ਸਪੀਕਰ, ਪੰਜਾਬ ਵਿਧਾਨ ਸਭਾ ਸਪੀਕਰ ਕੁਲਤਾਰ ਸੰਧਵਾਂ ਹੋਰਾਂ ਨੇ ਆਪਣੇ ਸਾਰੇ ਸਾਥੀਆਂ ਨੂੰ ਰੋਟੀ ਖਿਲਾਈ।
ਹੂੰ
ਤੇ ਜਦੋਂ ਰੋਟੀ ਖਿਲਾਈ ਤੇ ਵੈਸੇ ਤਾਂ ਅੱਗੇ ਵੀ ਹੁੰਦਾ ਕਈ ਵਾਰ ਬਜਟ ਸੈਸ਼ਨ ਵਾਲੇ ਦਿਨ ਇਹ ਪ੍ਰਕਿਰਿਆ ਹੋ ਜਾਂਦੀ, ਜਦੋਂ ਕਿ ਬਜਟ ਸੈਸ਼ਨ ਹੁਣ ਕੱਲ੍ਹ ਨੂੰ ਆਉਣਾ, ਪਰ ਆਪਾਂ ਲੰਘੇ ਕੱਲ੍ਹ ਦੀ ਗੱਲ ਕਰ ਰਹੇ ਹਾਂ।
ਹੂੰ ਹੂੰ
ਸੋ ਇਸ ਲਈ ਉਸ ਦਿਨ ਬਜਟ ਸੈਸ਼ਨ ਵਾਲੇ ਦਿਨ ਚਲੋ ਖਿਲਾ ਪਿਲਾ ਦਿੰਦੇ ਆ, ਜਾਂ ਕਈ ਵਾਰ ਲਗਾਤਾਰ ਇਕੱਠਾ ਹੋ ਜਾਵੇ, ਕੁਛ ਜ਼ਿਆਦਾ ਹੋ ਜਾਵੇ, ਕੋਈ ਆਇਆ ਮਹਿਮਾਨ ਹੋਵੇ ਤਾਂ ਹੋ ਜਾਂਦਾ, ਪਰ ਕੱਲ੍ਹ ਅਜਿਹਾ ਲੰਘੇ ਕੱਲ੍ਹ ਅਜਿਹਾ ਕੋਈ ਅਚੇਚ ਨਹੀਂ ਸੀ।
ਹੂੰ ਹੂੰ
ਸੋ ਜਿੱਦਾਂ ਹੀ ਸਪੀਕਰ ਸਾਹਿਬ ਨੇ ਸਾਰਿਆਂ ਨੂੰ ਦੁਪਹਿਰ ਦੇ ਖਾਣੇ ਤੇ ਇਕੱਠਿਆਂ ਕੀਤਾ ਉੱਥੇ, ਤੇ ਉਹ ਤੋਂ ਬਾਅਦ ਜਿਹੜੇ ਰੋਟੀ ਖਾ ਰਹੇ ਸੀ ਆਮ ਆਦਮੀ ਪਾਰਟੀ ਦੇ ਆਪਣੇ ਹੀ ਬੰਦੇ ਜਿਹੜੇ ਰੋਟੀ ਖਾ ਰਹੇ ਸੀ, ਉਹ ਰੋਟੀ ਖਾਣ ਤੋਂ ਬਾਅਦ ਇੱਕ ਦੂਜੇ ਨੂੰ ਹੀ ਪੁੱਛ ਰਹੇ ਸੀ ਕਿ ਆਪਾਂ ਨੂੰ ਰੋਟੀ ਖਿਲਾਈ ਹੈ ਕਿ ਵਿਦਾਇਗੀ ਪਾਰਟੀ ਦਿੱਤੀ ਹੈ।
ਹੂੰ ਹੂੰ
ਸੋ ਇਸ ਦੇ ਹੁਣ ਕੀ ਮਾਇਨੇ ਲਾਉਂਗੇ ਤੁਸੀਂ? ਇਹਦਾ ਮਤਲਬ ਕਿ ਕੀ ਇਹ ਤੈਅ ਹੀ ਹੋ ਗਿਆ ਕਿ ਸਪੀਕਰ ਸਾਹਿਬ ਜਾ ਰਹੇ ਨੇ, ਉਹਨਾਂ ਨੂੰ ਬਦਲਿਆ ਜਾ ਰਿਹਾ?
ਜੀ
ਦੂਸਰੇ ਪਾਸੇ ਪੰਜਾਬ ਦੇ ਵਿੱਚ ਜਦੋਂ ਇਹ ਫੇਰ ਬਦਲ ਦੀਆਂ ਗੱਲਾਂ ਤੁਰੀਆਂ ਤਾਂ ਉਹਦੇ ਵਿੱਚ ਅੱਜ ਇੱਕ ਵਿਭਾਗ ਦੇ ਜਿਨ੍ਹਾਂ ਕੋਲ ਮਾਈਨਿੰਗ ਵਿਭਾਗ ਵੀ ਸੀਗਾ, ਉਹ ਅਧਿਕਾਰੀ ਬਦਲੇ ਗਏ, ਗੁਰਕੀਰਤ ਸਿੰਘ।
ਹੂੰ ਹੂੰ
ਤੇ ਉਸ ਅਧਿਕਾਰੀ ਦੇ ਤਬਾਦਲੇ ਦੇ ਨਾਲ ਹੀ ਇਹ ਚਰਚਾ ਹੋਰ ਵੱਡੀ ਹੋ ਗਈ ਕਿ ਇਹਦਾ ਮਤਲਬ ਕੀ ਇਹ ਜਿਹੜਾ ਮਤਲਬ ਕਿ ਮਾਈਨਿੰਗ ਮੰਤਰੀ ਹੈ ਉਹਨੂੰ ਵੀ ਬਦਲਿਆ ਜਾ ਸਕਦਾ।
ਜੀ।
ਇਸ ਦੀਆਂ ਚਰਚਾਵਾਂ ਵੀ ਖੂਬ ਵੱਡੀਆਂ ਹੋ ਗਈਆਂ ਕਿ ਕੀ ਕਿਤੇ ਇਹ ਤਾਂ ਨਹੀਂ ਗਾ ਕਿ ਉਹਦਾ ਵੀ ਤਬਾਦਲਾ ਹੋ ਜਾਵੇ। ਅਸਲ ਦੇ ਵਿੱਚ ਕੀ ਹੈ ਕਿ ਤੁਸੀਂ ਇਹ ਦੇਖੋ ਕਿ ਜਿਹੜੇ ਆਈ ਏ ਐਸ ਅਧਿਕਾਰੀ ਨੇ ਗੁਰਕੀਰਤ ਸਿੰਘ ਹੋਰੀ, ਗੁਰਕੀਰਤ ਕਿਰਪਾਲ ਸਿੰਘ, ਉਹਨਾਂ ਕੋਲ ਮਤਲਬ ਗ੍ਰਹਿ ਵਿਭਾਗ ਦੇ ਸੈਕਟਰੀ ਸੀ, ਉਹਨਾਂ ਕੋਲ ਸਿੱਖਿਆ ਵਿਭਾਗ ਵੀ ਸੀ ਤੇ ਮਾਈਨਿੰਗ ਵਿਭਾਗ ਵੀ ਸੀ।
ਹੂੰ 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 ਹੂੰ
ਤੇ ਉਹਨਾਂ ਨੂੰ ਜਿੱਦਾਂ ਹੀ ਹਟਾਇਆ ਗਿਆ, ਉਹਨਾਂ ਤੋਂ ਗ੍ਰਹਿ ਵਿਭਾਗ ਵੀ ਲੈ ਲਿਆ, ਸਿੱਖਿਆ ਵੀ ਲੈ ਲਈ, ਮਾਈਨਿੰਗ ਵੀ ਲੈ ਲਈ, ਤੇ ਉਹਨੂੰ ਅਜੇ ਤੱਕ ਕੋਈ ਨਿਯੁਕਤੀ ਨਹੀਂ ਦਿੱਤੀ।
ਜੀ।
ਵੈਸੇ ਤਾਂ ਅੱਜ ਸਥਾਨਕ ਸਰਕਾਰਾਂ ਦਾ ਵਿਭਾਗ ਹੈ ਜਿਹੜਾ, ਉਹਦੇ ਜਿਹੜੇ ਚੀਫ ਵਿਜੀਲੈਂਸ ਅਫਸਰ ਨੇ ਉਹਨਾਂ ਨੂੰ ਵੀ ਹਟਾ ਦਿੱਤਾ ਗਿਆ। ਸੋ ਇਹ ਪ੍ਰਕਿਰਿਆ ਲਗਾਤਾਰ ਹੋ ਰਹੀ ਹੈ ਤੇ ਇਹ ਤੋਂ ਬਾਅਦ ਜਿੱਦਾਂ ਹੀ ਉਹ ਮਾਈਨਿੰਗ ਵਾਲੇ ਸੈਕਟਰੀ ਨੂੰ ਹਟਾਇਆ ਤੇ ਉਸ ਤੋਂ ਬਾਅਦ ਇਹ ਚਰਚਾ ਫੇਰ ਤੁਰੀ ਕਿ ਕੀ ਮਾਈਨਿੰਗ ਮੰਤਰੀ ਵੀ ਬਦਲਿਆ ਜਾਊਗਾ।
ਔਰ ਇਹ ਤਿੰਨ ਸਾਲਾਂ ਦੀ ਸਰਕਾਰ 'ਚ ਮਤਲਬ ਕਿ ਲਗਾਤਾਰ ਮਾਈਨਿੰਗ ਮੰਤਰੀ ਵੀ, ਸਿਹਤ ਮੰਤਰੀ ਵੀ, ਹੈ ਨਾ, ਕਿੰਨੀ ਵਾਰ ਬਦਲੇ, ਮਤਲਬ ਕਿ ਪਤਾ ਹੀ ਨਹੀਂ ਲੱਗਦਾ, ਪੰਜ ਪੰਜ ਛੇ ਛੇ ਵਾਰ ਵਿਭਾਗ ਬਦਲੇ ਜਾ ਰਹੇ ਨੇ।
ਹੂੰ ਹੂੰ
ਤੋ ਇਹ ਸਥਿਰਤਾ ਜਿਹੜੀ ਨਹੀਂ ਹੈਗੀ ਉਸ ਨੂੰ ਲੈ ਕੇ ਚਰਚਾ। ਦੂਸਰੇ ਪਾਸੇ ਮਾਈਨਿੰਗ ਆਪਣੇ ਆਪ ਸਾਰਿਆਂ ਨੂੰ ਸਮਝ ਆਉਂਦਾ ਕਿ ਕਿਹੋ ਜਿਹਾ ਪਹਿਲੂ ਹੁੰਦਾ। ਸੋ ਅੱਜ ਦੀ ਤਰੀਕ 'ਚ ਸਰਕਾਰ ਨੂੰ ਕੁਝ ਦਵੇ ਨਾ ਦਵੇ, ਪਰ ਦੂਜੇ ਨੂੰ ਬਹੁਤ ਦੇ ਰਿਹਾ।
ਹੂੰ ਹੂੰ
ਤੁਸੀਂ ਇੱਕ ਹੋਰ ਪਹਿਲੂ ਜਿਹੜਾ ਵਾਚਣ ਵਾਲਾ, ਆਪਾਂ ਲਗਾਤਾਰ ਗੱਲ ਕਰਦੇ ਹਾਂ ਕਿ ਹੁਣ ਆਮ ਆਦਮੀ ਪਾਰਟੀ ਦੇ ਐਮਐਲਏ ਘੇਰਨ ਲੱਗੇ ਨੇ ਆਪਣੀ ਉਹ ਸਰਕਾਰ ਨੂੰ ਮੈਂ ਤੁਹਾਨੂੰ ਤਿੰਨ ਚੀਜ਼ਾਂ ਦੱਸਦਾ।
ਜੀ।
ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਮੋਗਾ ਖੇਤਰ ਨਾਲ ਸੰਬੰਧਿਤ ਧਰਮਕੋਟ ਤੋਂ ਐਮਐਲਏ ਨੇ ਆਮ ਆਦਮੀ ਪਾਰਟੀ ਦੇ ਦਵਿੰਦਰਜੀਤ ਸਿੰਘ, ਲਾਡੀ ਟੋਸ ਦੇ ਲਾਡੀ ਟੋਸ ਦੇ ਨਾਮ ਨਾਲ ਕਾਫੀ ਜਾਣੇ ਜਾਂਦੇ ਨੇ।
ਹੂੰ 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 ਹੂੰ
ਉਹਨਾਂ ਨੇ ਅੱਜ ਮੁੱਦਾ ਖੜਾ ਕੀਤਾ, ਕਹਿੰਦਾ ਜੀ ਸਾਡੇ ਇਲਾਕੇ ਨਾਲ ਕੀ ਗੁਨਾਹ ਹੋ ਗਿਆ ਕਿ ਜਨਾਬ ਸਾਡਾ ਇਲਾਕਾ ਕੀ ਪਾਕਿਸਤਾਨ 'ਚ ਪੈਂਦਾ, ਕੀ ਮੋਗਾ ਖੇਤਰ ਪਾਕਿਸਤਾਨ 'ਚ ਆ ਗਿਆ, ਕਿ ਨਵੇਂ ਡਾਕਟਰ ਭਰਤੀ ਹੁੰਦੇ ਨੇ ਤਾਂ ਮਲੇਰਕੋਟਲੇ ਨੂੰ ਅਠਾਈ ਸਾਨੂੰ ਚਾਰ,
ਹੂੰ ਹੂੰ
ਤੇ ਕਹਿੰਦੇ ਜੀ ਸਾਨੂੰ ਡਾਕਟਰ ਨਹੀਂ ਦਿੱਤੇ ਜਾਂਦੇ, ਸਾਡਾ ਵਿਤਕਰਾ ਕੀਤਾ ਜਾ ਰਿਹਾ। ਇਹ ਪੰਜਾਬ ਦਾ ਆਮ ਆਦਮੀ ਪਾਰਟੀ ਦਾ ਐਮਐਲਏ ਪੰਜਾਬ ਦੀ ਵਿਧਾਨ ਸਭਾ 'ਚ ਆਪਣੀ ਸਰਕਾਰ ਨੂੰ ਸਵਾਲ ਕਰ ਰਿਹਾ। ਕੱਲ ਲਾਲਜੀਤ ਭੁੱਲਰ ਕਹਿ ਰਿਹਾ ਸੀਗਾ ਕਿ ਸਾਡੇ ਐਮਐਲਏ ਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ, ਅੱਜ ਐਮਐਲਏ ਲਾਡੀ ਢੋਸ ਕਹਿ ਰਿਹਾ।
ਹੂੰ ਹੂੰ
ਦੂਸਰਾ, ਇਸੇ ਦਰਮਿਆਨ ਸਭ ਤੋਂ ਅਮੀਰ ਐਮਐਲਏ ਚੋਂ ਮੰਨੇ ਜਾਣ ਵਾਲੇ ਸੱਤਾਧਾਰੀ ਧਿਰ ਵਾਲੇ ਪਾਸਿਓਂ ਹੈ ਨਾ ਕੁਲਵੰਤ ਸਿੰਘ ਜਿਹੜੇ ਮੋਹਾਲੀ ਤੋਂ ਐਮਐਲਏ ਨੇ,
ਹੂੰ ਹੂੰ
ਤਕੜੇ ਮਤਲਬ ਕਿ ਪ੍ਰਾਪਰਟੀ ਡੀਲਰ ਦਾ ਕਹਿ ਲਓ ਤੁਸੀਂ, ਇਹਨੂੰ ਕਿਹੜੀ ਇੰਡਸਟਰੀ ਕਹਿੰਦੇ ਹੋ ਤੁਸੀਂ ਹੈ ਨਾ, ਘਰਾਂ ਘੁਰਾਂ ਜਿਹੀ ਵਾਲੀ, ਉਸ ਇੰਡਸਟਰੀ ਦੇ ਵੱਡੇ।
ਜੀ।
ਸੋ ਉਹ ਉਹਨਾਂ ਨੇ ਸਵਾਲ ਖੜਾ ਕੀਤਾ, ਕਹਿੰਦਾ ਜੀ ਸਾਡੇ ਇੱਥੇ ਉਣਹੱਤਰ ਸੈਕਟਰ ਦੇ ਵਿੱਚ ਇੱਕ ਡਿਸਪੈਂਸਰੀ ਖੋਲ੍ਹਣੀ ਸੀ ਜੀ, ਮੈਂ ਸਿਹਤ ਮੰਤਰੀ ਸਾਹਿਬ ਤੋਂ ਜਾਣਨਾ ਚਾਹੁੰਦਾ ਕਿ ਉਹ ਡਿਸਪੈਂਸਰੀ ਨੂੰ ਕਦੋਂ ਸਟਾਫ ਮਿਲੂਗਾ, ਕਦੋਂ ਕੰਮ ਕਰਨ ਲੱਗੂਗੀ, ਕਦੋਂ ਚੱਲੂਗੀ।
ਹੂੰ ਹੂੰ
ਮੋਹਾਲੀ ਕਾਰਪੋਰੇਟ ਸ਼ਹਿਰ ਹੈ ਪੂਰਾ,
ਜੀ।
ਮੋਹਾਲੀ ਦੇ ਵਿੱਚ ਸਰਕਾਰੀ ਹਸਪਤਾਲ ਵੀ, ਪ੍ਰਾਈਵੇਟ ਹਸਪਤਾਲ ਵੀ, ਨੇੜੇ ਪੀਜੀਆਈ ਵੀ, ਸਾਰਾ ਕੁਛ ਵੀ ਹੈ ਨਾ, ਸਿਰੇ ਤੋਂ ਸਿਰੇ ਪ੍ਰਾਈਵੇਟ ਮੈਕਸ ਤੇ ਹੈ ਨਾ ਦੂਏ ਫੋਰਟਿਸ ਵਰਗੇ ਹਸਪਤਾਲ ਵੀ ਸਾਰੇ ਮੋਹਾਲੀ 'ਚ ਨੇ। ਇਹਦਾ ਮਤਲਬ ਉੱਥੇ ਲਈ ਉਣਹੱਤਰ ਸੈਕਟਰ ਦੀ ਡਿਸਪੈਂਸਰੀ ਇੰਨੀ ਕੋਈ ਖਾਸ ਮਾਇਨੇ ਨਹੀਂ ਰੱਖਦੀ ਜਿੰਨੀ ਆਪਣੇ ਪਿੰਡਾਂ ਸ਼ਹਿਰਾਂ ਕਸਬਿਆਂ ਲਈ ਮਾਇਨੇ ਰੱਖਦੀ ਹੈ ਨਾ।
ਹੂੰ ਹੂੰ ਜੀ।
ਪਰ ਉਹਦੇ ਬਾਵਜੂਦ ਵੀ ਇਹ ਪੰਜਾਬ ਦੀ ਵਿਧਾਨ ਸਭਾ 'ਚ ਜਦੋਂ ਕੁਲਵੰਤ ਸਿੰਘ ਨੇ ਗੱਲ ਪੰਜਾਬ ਦੇ ਸਿਹਤ ਮੰਤਰੀ ਨੂੰ ਪੁੱਛੀ ਤਾਂ ਬਲਬੀਰ ਸਿੰਘ ਨੇ ਜਵਾਬ ਦਿੱਤਾ ਉੱਠ ਕੇ।
ਹੂੰ ਹੂੰ
ਉਹ ਕਹਿੰਦੇ ਜੀ ਐਮਐਲਏ ਸਾਹਿਬ ਉਣਹੱਤਰ ਸੈਕਟਰ ਵਾਲੀ ਤੁਹਾਡੀ ਡਿਸਪੈਂਸਰੀ ਚਾਲੂ ਹੋ ਗਈ, ਉੱਥੇ ਸਟਾਫ ਵੀ ਲੱਗ ਗਿਆ ਜੀ, ਉਹ ਚਾਲੂ ਕੰਡੀਸ਼ਨ 'ਚ, ਤੁਸੀਂ ਉੱਥੇ ਬੂਟੇ ਬਾਟੇ ਲਵਾਓ, ਵਧੀਆ ਫੁੱਲ ਫਲ ਗਮਲੇ ਗੁਮਲੇ ਰੱਖੋ ਤੇ ਰੀਬਨ ਕਟਾਓ ਜਾ ਕੇ, ਤੁਸੀਂ ਕੱਟੋ ਰੀਬਨ।
ਜੀ।
ਤੇ ਕੁਲਵੰਤ ਸਿੰਘ ਨੇ ਮੋੜਵਾਂ ਜਵਾਬ ਦਿੱਤਾ ਕਿ ਮੰਤਰੀ ਸਾਹਿਬ ਚੈੱਕ ਕਰਾ ਲਓ, ਮੈਂ ਹੁਣੇ ਪਤਾ ਕਰਾ ਲਿਆ, ਨਾ ਉੱਥੇ ਸਟਾਫ ਹੈ ਨਾ ਡਿਸਪੈਂਸਰੀ ਚਾਲੂ ਹੋਈ ਹੈ, ਜਾਂ ਤਾਂ ਤੁਹਾਨੂੰ ਗਲਤ ਜਾਣਕਾਰੀ ਦਿੱਤੀ ਜਾ ਰਹੀ ਹੈ ਜਾਂ ਤੁਸੀਂ ਗਲਤ ਜਾਣਕਾਰੀ ਦੇ ਰਹੇ ਹੋ।
ਹੂੰ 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 ਹੂੰ
ਹੁਣ ਇੱਥੇ ਤੱਕ ਇਹ ਮਾਮਲਾ ਨਹੀਂ ਰੁਕਦਾ, ਇਹ ਤੋਂ ਅੱਗੇ ਵਾਲਾ ਜਿਹੜਾ ਪਹਿਲੂ ਸਮਝਣ ਵਾਲਾ ਉਹ ਇਹ ਤੋਂ ਵੀ ਅਹਿਮ ਹੈ।
ਜੀ।
ਤੁਹਾਡੇ ਧਿਆਨ 'ਚ ਹੋਣਾ ਕਿ ਜੰਮੂ ਕਸ਼ਮੀਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਇੱਕ ਐਮਐਲਏ ਬਣਿਆ ਸੀ।
ਹੂੰ ਹੂੰ
ਉਹ ਐਮਐਲਏ ਬਣਨ ਤੋਂ ਬਾਅਦ ਉਹਦੀ ਜਿੱਤ ਦੀ ਖੁਸ਼ੀ 'ਚ ਕੇਜਰੀਵਾਲ ਜੀ, ਭਗਵੰਤ ਮਾਨ ਜੀ ਸਾਰੇ ਗਏ ਸੀ ਰੈਲੀ ਕਰਨ।
ਹੂੰ ਹੂੰ
ਉਹ ਐਮ ਐਲ ਏ ਜਿਹੜਾ ਆਮ ਆਦਮੀ ਪਾਰਟੀ ਦਾ ਇੱਕੋ ਇੱਕ ਐਮ ਐਲ ਏ ਜੰਮੂ ਕਸ਼ਮੀਰ ਚ ਮਹਿਰਾਜ ਮਲਿਕ
ਜੀ,
ਉਹਨੇ ਅੱਜ ਜੰਮੂ ਕਸ਼ਮੀਰ ਦੀ ਵਿਧਾਨ ਸਭਾ 'ਚ ਖੜ ਕੇ ਕਿਹਾ ਕਿ ਪੰਜਾਬ ਤੋਂ ਠੇਕੇਦਾਰ ਆਉਂਦੇ ਨੇ, ਉਰੇ ਚਿੱਟਾ ਵੇਚ ਕੇ ਜਾਂਦੇ ਨੇ
ਹੂੰ ਹੂੰ
ਤੇ ਜਾਣ ਲੱਗਿਆਂ ਸਾਡਾ ਇੱਥੋਂ ਰੇਤਾ ਬਜਰੀ ਭਰ ਕੇ ਲੈ ਕੇ ਜਾਂਦੇ ਨੇ।
ਹੂੰ ਹੂੰ
ਸੋ ਜਨਾਬ, ਆਮ ਆਦਮੀ ਪਾਰਟੀ ਦੇ ਆਪਣੇ ਨੁਮਾਇੰਦੇ ਜਦੋਂ ਆਪਣੀ ਸਰਕਾਰ ਤੇ ਉਂਗਲ ਧਰ ਰਹੇ ਨੇ, ਔਰ ਇਹਦੇ ਵਿੱਚ ਵੀ ਪੰਜਾਬ ਸਰਕਾਰ ਘਿਰ ਰਹੀ ਆ ਕਿ ਜੇ ਉੱਥੋਂ ਮਾਈਨਿੰਗ ਵੀ ਹੋ ਰਹੀ ਆ ਤੇ ਇੱਧਰੋਂ ਚਿੱਟਾ ਵੀ ਉੱਥੇ ਨੂੰ ਜਾ ਰਿਹਾ, ਇਹ 'ਚ ਵੀ ਸਰਕਾਰ ਤੇ ਸਵਾਲ ਆ ਤੇ ਅੰਦਰ ਵੀ।
ਜੀ
ਸੋ ਕੀ ਇਹ ਬਗਾਵਤ ਜਾਗ ਰਹੀ ਹੈ?
ਹੂੰ
ਕੀ ਇਹ ਜ਼ਮੀਰ ਜਾਗ ਰਹੀ ਹੈ? ਕੀ ਇਹ ਵੀਹ ਸੌ ਸਤਾਈ ਦੀਆਂ ਚੋਣਾਂ 'ਚ ਹਾਰਨ ਦਾ ਡਰ ਕਾਰਨ ਬੋਲਣਾ ਪੈ ਰਿਹਾ?
ਹੂੰ ਹੂੰ
ਇਹਦੇ ਪਿੱਛੇ ਦਿੱਲੀ 'ਚ ਕੋਈ ਸਕ੍ਰਿਪਟ ਕੰਮ ਕਰ ਰਹੀ ਹੈ ਕਿ ਸਰਕਾਰ ਦੀ ਬਜਾਏ ਭਗਵੰਤ ਮਾਨ ਤੇ ਕੇਂਦਰਿਤ ਹੋ ਜਾਵੇ ਸਾਰਾ, ਕਿ ਵੀ ਆਹ ਚੁਕਾਉਣ ਵਾਲੇ, ਕਿਉਂਕਿ ਅੱਜ ਭਾਰਤ ਦੀ ਸੰਸਦ ਦੇ ਵਿੱਚ ਰਾਜ ਸਭਾ ਦੇ ਵਿੱਚ ਪੰਜਾਬ ਦੇ ਰਾਜ ਸਭਾ ਮੈਂਬਰ ਬਲਬੀਰ ਸਿੰਘ ਸੀਂਚੇਵਾਲ ਕਹਿ ਰਹੇ ਸੀਗੇ ਕਿ ਦੇਖੋ ਜੀ ਕਿਸਾਨਾਂ ਦੀ ਆਮਦਨੀ ਬੀਜੇਪੀ ਦੁੱਗਣੀ ਕਰਦੀ ਹੈ ਜੀ, ਤੁਸੀਂ ਵੀਹ ਸੌ ਬਾਈ ਚ ਵਾਅਦਾ ਕੀਤਾ ਸੀ, ਕਿੱਥੇ ਗਿਆ ਜੀ ਉਹ ਵਾਅਦਾ, ਹੈ ਨਾ ਜੀ। ਕਿੰਨੇ ਹੀ ਮਸਲੇ ਅੱਜ ਉਹਨਾਂ ਨੇ ਚੁੱਕੇ ਇਹੋ ਜਿਹੇ ਮਸਲੇ ਜਿਹੜੇ ਪੰਜਾਬ ਦੇ ਕਿਸਾਨੀ ਨਾਲ ਸੰਬੰਧਿਤ।
ਹੂੰ ਹੂੰ
ਇੱਕ ਪਾਸੇ ਪੰਜਾਬ ਸਰਕਾਰ ਮੁੱਖ ਮੰਤਰੀ ਦੇ ਕਹਿਆਂ ਤੇ ਪੁਲਿਸ ਇਹਨਾਂ ਦਾ ਧੂਤ ਧੜੱਕਾ ਕਰ ਰਹੀ ਆ, ਜੇਲ੍ਹਾਂ 'ਚ ਸੁੱਟ ਰਹੀ ਆ, ਡੱਲੇਵਾਲ ਦਾ ਪਤਾ ਨਹੀਂ ਲੱਗ ਰਿਹਾ ਕਿੱਥੇ ਨੇ ਕੀ ਨੇ, ਹੈ ਨਾ। ਤੇ ਦੂਸਰੇ ਪਾਸੇ ਉਹਨਾਂ ਦੇ ਸਮਾਨ ਦੀ ਭੰਨ ਤੋੜ, ਉਧਰ ਰਾਜ ਸਭਾ ਮੈਂਬਰ ਕੀ ਕੀ ਇਹ ਸਕ੍ਰਿਪਟਡ ਹੋ ਰਿਹਾ ਕਿ ਸਾਰਾ ਭਾਂਡਾ ਭਗਵੰਤ ਮਾਨ ਦੇ ਸਿਰ ਤੇ ਭੰਨਿਆ ਜਾਵੇ ਔਰ ਜਿਹਦੀ ਆਪਾਂ ਖਦਸ਼ਾ ਪ੍ਰਗਟਾਉਂਦੇ ਰਹੇ ਹਾਂ ਕਿ ਉਸ ਗੱਲ ਵੱਲ ਨੂੰ ਵਧਿਆ ਜਾ ਰਿਹਾ।
ਹੂੰ ਹੂੰ ਜੀ
ਬਜਟ ਇਜਲਾਸ ਤੋਂ ਬਾਅਦ ਸਪੀਕਰ ਤਾਂ ਸਪੀਕਰ, ਮੰਤਰੀ ਮੰਡਲ ਤਾਂ ਮੰਤਰੀ ਮੰਡਲ, ਕੀ ਮੁੱਖ ਮੰਤਰੀ ਤਾਂ ਨਹੀਂ ਬਦਲੇ ਜਾਣਗੇ ਕਿਤੇ ਉਧਰ ਨੂੰ ਤਾਂ ਨਹੀਂ ਮੋਹਰ ਬਣ, ਇਹ ਵੀ ਸਵਾਲ ਖੜਾ ਹੋ ਗਿਆ।
ਜੀ
ਸੋ ਕਾਫੀ ਸਵਾਲ ਚਰਚਾ 'ਚ ਨੇ, ਜਿਨ੍ਹਾਂ ਦੇ ਵਿੱਚ ਪੰਜਾਬ ਦਾ ਬਜਟ ਇਜਲਾਸ ਚਰਚਾ 'ਚ ਹੈ। ਫਿਰ ਸਵੇਰ ਨੂੰ ਬਜਟ ਪੇਸ਼ ਹੋਣਾ, ਉਹ ਤੋਂ ਵੀ ਦੇਖਦੇ ਹਾਂ ਜੀ ਕਿੱਧਰਲਾ ਰੁੱਖ ਆਉਂਦਾ।
ਜੀ। ਅੱਛਾ ਦੀਪਕ ਜੀ, ਖਬਰਾਂ ਦੀ ਜਿਹੜਾ ਸਿਲਸਿਲਾ ਅੱਗੇ ਕੰਟੀਨਿਊ ਕਰੀਏ, ਇਹ ਦੱਸਿਓ Amritpal Singh ਤੇ ਦੇਖੋ ਐਨ ਐਸ ਏ ਲੱਗਾ ਸੀ, ਲੱਗਾ ਹੋਇਆ, ਹੁਣ ਐਨ ਐਸ ਏ ਲਗਵਾਉਣ ਵਾਲੇ ਹੀ ਹਟਵਾਉਣ ਵੀ ਲੱਗੇ ਨੇ, ਕੀ ਚੱਲਦਾ ਪਿਆ?
ਪਿਛਲੇ ਦਿਨਾਂ ਤੋਂ ਇਹ ਖਬਰਾਂ ਆਪਾਂ ਸਾਂਝੀਆਂ ਕਰਦੇ ਆਏ ਹਾਂ ਕਿ Amritpal Singh ਦੇ ਸਾਥੀਆਂ ਨੂੰ ਐਨ ਐਸ ਏ ਹਟਣ ਤੋਂ ਬਾਅਦ ਲਗਾਤਾਰ ਪੰਜਾਬ ਲਿਆਂਦਾ ਜਾ ਰਿਹਾ।
ਹੂੰ ਹੂੰ
ਸੋ ਹੁਣ ਤੱਕ ਜਿਹੜੇ ਸੱਤ ਸਾਥੀ ਸੀਗੇ ਲਗਭਗ ਉਹ ਸਾਰਿਆਂ ਤੇ ਐਨ ਐਸ ਏ ਹਟਾ ਕੇ ਉਹਨਾਂ ਨੂੰ ਪੰਜਾਬ ਲਿਆਂਦਾ ਗਿਆ। ਬੇਸ਼ੱਕ ਇੱਥੇ ਦੀ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰਕੇ ਸਥਾਨਕ ਮਾਮਲਿਆਂ 'ਚ ਪੇਸ਼ ਕਰਦੀ ਹੈ, ਫਿਰ ਰਿਮਾਂਡ ਲੈਂਦੀ ਆ ਕਿ ਜੀ ਅਸੀਂ ਪਤਾ ਕਰਨਾ ਜੀ ਅਨੰਦਪੁਰ ਖਾਲਸਾ ਫੌਜ ਬਣਾਈ ਸੀ Amritpal Singh ਨੇ, ਉਹਦੇ ਬਾਰੇ ਪਤਾ ਕਰਨਾ ਜੀ। ਸੋ ਹੁਣ ਲੈ ਦੇ ਕੇ ਦੋ ਸਾਥੀ ਸਿੱਧੇ ਰੂਪ 'ਚ ਖੁਦ Amritpal Singh ਜਿਹੜੇ ਮੈਂਬਰ ਪਾਰਲੀਮੈਂਟ ਵੀ ਨੇ, ਉਹਨਾਂ ਤੇ ਐਨ ਐਸ ਏ ਜੇ ਲੱਗਾ ਹੋਇਆ, ਉਹ ਡਿਬਰੂਗੜ੍ਹ ਜੇਲ੍ਹ 'ਚ ਨੇ।
ਹੂੰ ਹੂੰ
ਦੂਸਰੇ ਪਾਸੇ ਪਪਲਪ੍ਰੀਤ ਸਿੰਘ ਹੋਰੀ, ਉਹ ਡਿਬਰੂਗੜ੍ਹ ਜੇਲ੍ਹ 'ਚ ਨੇ।
ਜੀ।
ਹੁਣ ਉਸ ਹਵਾਲੇ ਨਾਲ ਜਦੋਂ ਉਸ ਸਮੇਂ ਵੀ ਮਤਲਬ ਕਿ ਅਮਿਤ ਸ਼ਾਹ ਤੇ ਭਗਵੰਤ ਮਾਨ ਦਾ ਹਵਾਲਾ ਸਾਹਮਣੇ ਆਇਆ ਸੀ, ਜਦੋਂ ਇਹ ਗ੍ਰਿਫਤਾਰੀਆਂ ਹੁੰਦੀਆਂ, ਡਿਬਰੂਗੜ੍ਹ ਜੇਲ੍ਹ ਲਿਜਾਇਆ ਜਾਂਦਾ, ਉਹ ਸਾਰੀ ਪ੍ਰਕਿਰਿਆ। ਤੇ ਹੁਣ ਲੰਘੇ ਦੋ ਤਿੰਨ ਦਿਨ ਪਹਿਲਾਂ ਵੀ ਅਮਿਤ ਸ਼ਾਹ ਜਿਵੇਂ ਭਾਰਤ ਦੀ ਸੰਸਦ ਦੇ ਵਿੱਚ ਖੜ ਕੇ ਕਹਿ ਰਹੇ ਸੀਗੇ ਜੀ Amritpal Singh ਤਾਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਬਣਨ ਨੂੰ ਫਿਰਦੇ ਸੀਗੇ ਜੀ, ਆ ਲਓ ਅਸੀਂ ਚੱਕ ਕੇ, ਮਤਲਬ ਨਾਂ ਨਹੀਂ ਲਿਆ ਉਹਨਾਂ ਨੇ, ਕਿਹਾ ਕਿ ਇੱਕ ਵਿਅਕਤੀ ਬਣਨ ਨੂੰ ਫਿਰਦਾ ਸੀ, ਹੈ ਨਾ, ਅੱਜ ਡਿਬਰੂਗੜ੍ਹ ਜੇਲ੍ਹ 'ਚ ਬੈਠਾ ਅਖੰਡ ਪਾਠ ਸਾਹਿਬ ਦਾ ਪਾਠ ਕਰ ਰਿਹਾ।
ਹੂੰ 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 ਹੂੰ
ਮਤਲਬ ਉਹਨੂੰ ਇਹ ਵੀ ਨਹੀਂ ਪਤਾ ਕਿ ਪਾਠ ਕਰਨਾ ਕੋਈ ਗੁਨਾਹ ਨਹੀਂ ਹੁੰਦਾ ਭਰਾਵਾ, ਇਹ ਇਹ ਕੋਈ ਸਜ਼ਾ ਨਹੀਂ ਕਿ ਹਾਂ ਉਹ ਜੇਲ੍ਹ 'ਚ ਬੈਠ ਕੇ ਜੇ ਪਾਠ ਕਰ ਰਿਹਾ।
ਜੀ।
ਔਰ ਦੂਸਰੀ ਗੱਲ, ਤੁਹਾਨੂੰ ਇਹ ਵੀ ਨਹੀਂ ਪਤਾ ਕਿ ਅਖੰਡ ਪਾਠ ਸਾਹਿਬ ਦੀ ਕੀ ਮਰਿਆਦਾ, ਉਹ ਕਿੱਥੇ ਕਿਵੇਂ ਪੜ੍ਹਿਆ ਜਾ ਸਕਦਾ, ਕਿਵੇਂ ਕੀਤਾ ਜਾ ਸਕਦਾ।
ਹੂੰ
ਸੋ ਇਸ ਲਈ ਜੋ ਮੂੰਹ ਆਇਆ ਬੋਲਿਆ ਜਾਂਦਾ। ਪਰ ਉਹ ਤੋਂ ਅਮਿਤ ਸ਼ਾਹ ਨੇ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਕਿ Amritpal Singh ਨੂੰ ਅਸੀਂ ਡਿਬਰੂਗੜ੍ਹ ਜੇਲ੍ਹ ਭੇਜਿਆ, ਸਰਕਾਰ ਨਹੀਂ ਸੀ ਕਹਿੰਦਾ ਸਾਡੀ ਉੱਥੇ, ਤਾਂ ਵੀ ਕਹਿੰਦਾ ਉਹ ਦੇਖੋ ਉੱਥੇ ਪਹੁੰਚਾਇਆ। ਤੇ ਹੁਣ ਲਗਾਤਾਰ ਜਿਵੇਂ ਉਹਨਾਂ ਦੇ ਮੈਂਬਰਾਂ ਤੋਂ, ਉਹਨਾਂ ਦੇ ਸਾਥੀਆਂ ਤੋਂ ਐਨ ਐਸ ਏ ਹਟ ਰਿਹਾ, ਇਹਦਾ ਮਤਲਬ ਲਗਵਾਇਆ ਵੀ ਤੁਸੀਂ ਸੀ ਤੇ ਹੁਣ ਹਟਵਾ ਵੀ ਤੁਸੀਂ ਰਹੇ ਹੋ।
ਹੂੰ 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 ਹੂੰ
ਕਿਉਂਕਿ ਇਹ ਸਭ ਨੂੰ ਪਤਾ ਹੈ ਕਿ Amritpal Singh ਜੇ ਹੁਣ ਪੰਜਾਬ ਲਿਆਂਦੇ ਜਾਣਗੇ, ਕਿਉਂਕਿ ਬਾਈ ਤਰੀਕ ਨੂੰ ਹੋ ਸਕਦਾ ਉਹਨਾਂ ਤੇ ਐਨ ਐਸ ਏ ਹਟ ਜਾਵੇ, ਉਹ ਤੋਂ ਬਾਅਦ ਉਹ ਵੀ ਪੰਜਾਬ, ਪਪਲਪ੍ਰੀਤ ਤੇ ਦਸ ਤਰੀਕ ਤੱਕ ਹੋ ਸਕਦਾ ਦਸ ਤਰੀਕ ਤੋਂ ਬਾਅਦ ਉਹਨਾਂ ਤੇ ਵੀ ਐਨ ਐਸ ਏ ਹਟ ਜਾਵੇ।
ਹੂੰ ਹੂੰ
ਜੇ Amritpal Singh ਤੇ ਬਾਈ ਤਰੀਕ ਤੋਂ ਬਾਅਦ ਐਨ ਐਸ ਏ ਹਟਦਾ ਹੈ ਤੇ ਉਹਨਾਂ ਨੂੰ ਪੰਜਾਬ ਪੁਲਿਸ ਇੱਥੇ ਲੈ ਕੇ ਆਉਂਦੀ ਆ, ਦੋ ਤਿੰਨ ਮਾਮਲੇ ਜਿੰਨੇ ਇੱਥੇ ਹੈਗੇ ਨੇ ਉਹਨਾਂ ਦੇ ਤਹਿਤ, ਖਾਸ ਕਰ ਉਹ ਅਜਨਾਲਾ ਥਾਣੇ ਵਾਲਾ ਮਾਮਲਾ ਹੈ ਨਾ, ਉਹ ਤੋਂ ਬਾਅਦ ਅੱਜ ਨਹੀਂ ਤਾਂ ਕੱਲ੍ਹ ਨੂੰ ਜ਼ਮਾਨਤ ਹੋਣੀ ਆ।
ਜੀ। ਹੂੰ ਹੂੰ
ਜਦੋਂ ਐਨ ਐਸ ਏ ਹਟ ਗਿਆ, ਲੋਕਲ ਮਾਮਲਿਆਂ 'ਚ ਜ਼ਮਾਨਤ ਮਿਲਣੀ ਆ, ਤੇ ਜ਼ਮਾਨਤ ਮਿਲਣ ਤੋਂ ਬਾਅਦ ਫਿਰ Amritpal Singh ਆਪਣੀ ਪਾਰਟੀ ਦੇ ਹਵਾਲੇ ਨਾਲ ਪੰਜਾਬ 'ਚ ਵਿਚਰਨਗੇ।
ਜੀ। ਜੀ।
ਬੇਸ਼ੱਕ ਉਹ ਆਪਣੇ ਮੁੱਦਿਆਂ ਦੇ ਆਧਾਰ ਤੇ ਵਿਚਰਨ, ਜਿਹੜੇ ਮੁੱਦਿਆਂ ਨੂੰ ਲੈ ਕੇ ਉਹਨਾਂ ਨੇ ਪਾਰਟੀ ਬਣਾਈ ਜਾਂ ਜਿਹੜੇ ਮੁੱਦਿਆਂ ਨੂੰ ਲੈ ਕੇ ਲਹਿਰ ਖੜੀ ਕਰ ਰਹੇ ਸੀ, ਹੈ ਨਾ, ਉਸ ਮੁੱਦਿਆਂ ਦੇ ਆਧਾਰ ਤੇ। ਪਰ ਉਸ ਦਾ ਫਾਇਦਾ ਕੀ ਬੀਜੇਪੀ ਚੁੱਕੂਗੀ ਫਿਰ? ਕਿ ਪੰਜਾਬ 'ਚ ਪੰਥਕ ਵੰਡ ਹੋਵੇ, ਪੰਜਾਬ ਦੇ ਵਿੱਚ ਗਰਮ ਖਿਆਲੀ ਇੱਕ ਪਾਸੇ, ਠੰਡੇ ਖਿਆਲੀ ਇੱਕ ਪਾਸੇ, ਅਕਾਲੀਆਂ ਦੇ ਧੜੇ ਅੱਡੋ ਅੱਡ।
ਹੂੰ ਹੂੰ
ਸੋ ਇਸ ਤੋਂ ਬਾਅਦ ਕੀ ਉਹਦੇ ਵਿੱਚੋਂ ਬੀਜੇਪੀ, ਇਸ ਲਈ ਇਹ ਸਵਾਲ ਵੱਡਾ ਹੁੰਦਾ ਜਾ ਰਿਹਾ ਕਿ ਜਿਨ੍ਹਾਂ ਨੇ ਉਸ ਸਮੇਂ ਐਨ ਐਸ ਏ ਲਵਾਇਆ, ਹੁਣ ਉਹੀ ਐਨ ਐਸ ਏ ਹਟਵਾ ਰਹੇ ਨੇ, ਉਹਦੇ ਵਿੱਚ ਵੀ ਉਹ ਕੀ ਆਪਣਾ ਨਫਾ ਨੁਕਸਾਨ ਦੇਖ ਰਹੇ ਨੇ, ਇਸ ਲਈ ਆ। ਇਹ ਸਵਾਲ ਇਸ ਲਈ ਵੱਡਾ ਹੋ ਰਿਹਾ ਕਿ ਅਚਾਨਕ ਭਾਰਤ ਦੀ ਸੰਸਦ 'ਚ ਗ੍ਰਹਿ ਮੰਤਰੀ ਜੀ ਨੂੰ ਇਹ ਕਾਂਡ ਯਾਦ ਆਉਣਾ ਤੇ ਦੂਸਰੇ ਪਾਸੇ ਐਨ ਐਸ ਏ ਹਟਣ ਦੀ ਪ੍ਰਕਿਰਿਆ ਸ਼ੁਰੂ ਹੋਣੀ। ਸਵਾਲ ਤਾਂ ਪਹਿਲਾਂ ਵੀ ਉੱਠੇ ਸੀਗੇ, ਪਹਿਲਾਂ ਹੀ ਵਾਧਾ ਕਿਉਂ ਕੀਤਾ ਜਾ ਰਿਹਾ ਸੀ ਲਗਾਤਾਰ ਐਨ ਐਸ ਏ 'ਚ, ਤੇ ਹੁਣ ਅਚਾਨਕ ਹਟਾਉਣ ਦੀ ਪ੍ਰਕਿਰਿਆ ਕੀ ਹੈ?
ਜੀ ਜੀ
ਵੀਹ ਸੌ ਸਤਾਈ ਦਾ ਗਰਾਊਂਡ ਤਿਆਰ ਹੋ ਰਿਹਾ, ਇਹਦੀ ਵੀ ਚਰਚਾ ਖੂਬ ਹੋਣ ਲੱਗੀ
ਹੂੰ ਅੱਛਾ ਦੀਪਕ ਜੀ, ਇਹ ਦੱਸਿਓ, ਜਥੇਦਾਰ ਸਾਹਿਬਾਨਾਂ ਦੀ ਵਾਪਸੀ ਦਾ ਸੁਨੇਹਾ ਪੰਜ ਮੈਂਬਰੀ ਕਮੇਟੀ ਕੋਲ ਪਹੁੰਚ ਚੁੱਕਾ ਜੀ?
ਹੈ। ਦੇਖੋ, ਸਿਆਸਤ ਜਦੋਂ ਹੁੰਦੀ ਹੈ ਨਾ ਤਾਂ ਉਹਦੇ ਵਿੱਚ ਪਲ ਪਲ ਬਹੁਤ ਕੁਝ ਬਦਲਦਾ।
ਹੂੰ
ਕੱਲ੍ਹ ਤੱਕ ਖਬਰ ਸੀ ਕਿ ਜਿਹੜੇ ਨਵੇਂ ਨਵੇਂ ਕਿਉਂ ਮਤਲਬ ਕਿ ਮੁੜ ਕੇ ਜਿਨ੍ਹਾਂ ਨੇ ਸੇਵਾ ਸੰਭਾਲੀ ਹੈ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਹੋਰੀ, ਉਹ ਨਵਾਂ ਜਥੇਦਾਰ ਭਾਲ ਰਹੇ ਨੇ।
ਹੂੰ
ਉਹ ਕੱਲ੍ਹ ਤੱਕ ਸਭ ਲਈ ਨਵਾਂ ਜਥੇਦਾਰ ਲੱਭ ਰਹੇ ਨੇ, ਤੇ ਉਹਦੇ ਵਿੱਚੋਂ ਕਿਹਾ ਜਾ ਰਿਹਾ ਸੀਗਾ ਕਿ ਨਵਾਂ ਜਥੇਦਾਰ ਵੀ ਜਿਨ੍ਹਾਂ ਕੋਲ ਦੋ ਤਿੰਨ ਤੋਂ ਕੋਲ ਪਹੁੰਚ ਕੀਤੀ ਉਹ ਨਹੀਂ ਮੰਨੇ ਆਉਣ ਲਈ, ਜਿਹੜੇ ਉਹਨਾਂ ਨੂੰ ਲੱਗਦੇ ਸੀ ਕਿ ਜੇ ਇਹ ਆ ਜਾਣ ਤਾਂ ਸਰਬ ਪ੍ਰਮਾਣਿਤ ਹੋਣਗੇ।
ਜੀ। ਹੂੰ
ਇੱਕ ਲੁਧਿਆਣੇ ਨਾਲ ਸੰਬੰਧਿਤ ਵੱਡੀ ਸ਼ਖਸੀਅਤ ਸੀਗੀ, ਇੱਕ ਕਥਾਵਾਚਕ ਸੀਗੇ, ਹੈ ਨਾ, ਉਹ ਨਹੀਂ ਮੰਨੇ।
ਜੀ।
ਤੇ ਫਿਰ ਫਿਰ ਗੱਲ ਚੱਲੀ ਕਿ ਗਿਆਨੀ ਰਘਵੀਰ ਸਿੰਘ ਤੱਕ ਵੀ ਪਹੁੰਚ ਹੋਈ ਹੈ, ਉਹ ਵੀ ਆਉਣ ਲਈ ਨਹੀਂ ਮੰਨੇ।
ਤੇ ਪਰ ਭਾਲ ਸੀ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਉਹ ਸੇਵਾ ਸੌਂਪੀ ਜਾਵੇ ਤੇ ਅਕਾਲ ਤਖਤ ਸਾਹਿਬ ਤੇ ਕੋਈ ਪ੍ਰਮਾਣਿਤ ਸ਼ਖਸੀਅਤ ਲਿਆਂਦੀ ਜਾਵੇ। ਇਸੇ ਤਰ੍ਹਾਂ ਤਖਤ ਸ੍ਰੀ ਦਮਦਮਾ ਸਾਹਿਬ ਵੀ ਨਵੇਂ ਜਥੇਦਾਰ ਨੂੰ ਸੇਵਾ ਦਿੱਤੀ ਜਾਵੇ।
ਹੂੰ ਹੂੰ
ਪਰ ਆਪਾਂ ਇਹ ਸਭ ਦੇ ਦਰਮਿਆਨ ਇਹ ਗੱਲ ਲਗਾਤਾਰ ਲਗਭਗ ਇੱਕ ਹਫ਼ਤੇ ਤੋਂ ਕਰਦੇ ਆ ਰਹੇ ਹਾਂ ਕਿ ਬਾਦਲ ਧਿਰ ਵੱਲੋਂ ਹੁਣ ਸਮਝੌਤੇ ਦੀਆਂ ਪੇਸ਼ਕਸ਼ਾਂ ਹੋ ਰਹੀਆਂ ਨੇ, ਚਾਹੇ ਉਹ ਬਾਬਾ ਧੂਮਾ ਨਾਲ ਹੋਵੇ, ਚਾਹੇ ਉਹ ਪੰਜ ਮੈਂਬਰੀ ਕਮੇਟੀ ਨਾਲ ਹੋਵੇ, ਚਾਹੇ ਜਥੇਦਾਰ ਨਾਲ ਹੋਵੇ, ਗੱਲਾਂ ਤੁਰ ਰਹੀਆਂ ਨੇ।
ਹੂੰ ਹੂੰ ਜੀ।
ਉਸੇ ਗੱਲਾਂ ਚੋਂ ਅੱਜ ਇਹ ਗੱਲ ਨਿਕਲ ਕੇ ਆ ਰਹੀ ਆ, ਪੰਜ ਮੈਂਬਰੀ ਕਮੇਟੀ ਤੱਕ ਸ਼ਰਤ ਆਧਾਰਿਤ ਸੁਨੇਹੇ ਭੇਜੇ ਗਏ ਨੇ ਕਿ ਅਸੀਂ ਤੁਹਾਨੂੰ ਮੈਂਬਰਸ਼ਿਪ ਦਾ ਅਧਿਕਾਰ ਵੀ ਦੇ ਦਿੰਦੇ ਹਾਂ,
ਹੂੰ ਹੂੰ ਜੀ,
ਅਸੀਂ ਤੁਹਾਨੂੰ ਸਾਡੀ ਜਿਹੜੀ ਮੈਂਬਰਸ਼ਿਪ ਕੀਤੀ ਆ ਉਹਦੀ ਘੋਖਣ ਦਾ ਅਧਿਕਾਰ ਵੀ ਦੇ ਦਿੰਦੇ ਹਾਂ, ਉਹਦੀ ਬਜਾਏ ਨਵੀਂ ਕਰਨੀ ਆ ਸਾਰੀ ਨਵੀਂ ਕਰ ਲਓ, ਕਿਉਂ ਨਾ ਆਪਾਂ ਮਿਲ ਕੇ ਇੱਕ ਪੰਥਕ ਸੰਕਟ ਨੂੰ ਦੇਖਦਿਆਂ ਹੋਇਆਂ, ਸਿੱਖ ਮੁੱਦਿਆਂ ਨੂੰ ਦੇਖਦਿਆਂ ਹੋਇਆਂ, ਮੁਲਕ ਦੀ ਸਥਿਤੀ ਨੂੰ ਦੇਖਦਿਆਂ ਹੋਇਆਂ ਇਕੱਠੇ ਹੋ ਜਾਈਏ।
ਹੂੰ
ਤੇ ਇਹਦੇ ਵਿੱਚ ਕਹਿੰਦੇ ਸਭ ਤੋਂ ਅਹਿਮ ਨੁਕਤਾ ਇਹ ਵੀ ਉਹਨਾਂ ਤੱਕ ਸੁਨੇਹਾ ਪਹੁੰਚਦਾ ਕੀਤਾ ਗਿਆ ਕਿ ਜੇਕਰ ਤੁਸੀਂ ਕਹੋ ਅਸੀਂ ਜਥੇਦਾਰ ਸਾਹਿਬਾਨ ਦੀ ਵਾਪਸੀ ਲਈ ਵੀ ਤਿਆਰ ਹਾਂ।
ਹੂੰ ਹੂੰ
ਔਰ ਉਹ ਮੈਨੂੰ ਲੱਗਦਾ ਲਗਭਗ ਦੋ ਦਾ ਹੀ ਸੁਨੇਹਾ ਹੋਏਗਾ, ਤਿੰਨ ਦਾ ਨਹੀਂ ਹੋਏਗਾ। ਅਜੇ ਨਾ ਤਾਂ ਪੰਜ ਮੈਂਬਰੀ ਕਮੇਟੀ ਨੇ ਇਸ ਮਸਲੇ ਤੇ ਮੂੰਹ ਖੋਲ੍ਹਿਆ, ਨਾ ਅਜੇ ਬਾਦਲ ਧਿਰ ਦੇ ਕਿਸੇ ਮਤਲਬ ਇੰਚਾਰਜ ਨੇ ਜਾਂ ਬੁਲਾਰੇ ਨੇ ਆ ਕੇ ਕਿਤੇ ਮੀਡੀਆ 'ਚ ਗੱਲ ਕੀਤੀ ਹੈ।
ਹੂੰ ਹੂੰ
ਸੋ ਪਰ ਉਹਦੇ ਬਾਵਜੂਦ ਵੀ ਮਤਲਬ ਇਹ ਗੱਲ ਬਾਹਰ ਆਉਣ ਲੱਗੀ ਆ ਕਿ ਜੇ ਕਿਸੇ ਦੇ ਅੰਦਰ ਕੋਠੜੀ 'ਚ ਰੱਖ ਕੇ ਵੀ ਅਸਲੀ ਬਾਸਮਤੀ ਚੌਲਾਂ ਨੂੰ ਸੀਟੀ ਮਰਾਈ ਹੋਵੇ ਨਾ, ਤਾਂ ਖੁਸ਼ਬੂ ਤਾਂ ਮੁਹੱਲੇ 'ਚ ਆ ਹੀ ਜਾਂਦੀ ਆ।
ਹੂੰ ਹੂੰ ਜੀ
ਸੋ ਇਸ ਲਈ ਇਹ ਇਹ ਖੁਸ਼ਬੂ ਬਾਹਰ ਆ ਗਈ ਆ। ਇਹ ਚੰਗੀ ਖੁਸ਼ਬੂ ਆ। ਮੈਂ ਅਜੇ ਵੀ ਮੈਂ ਇਸੇ ਲਈ ਖੁਸ਼ਬੂ ਸ਼ਬਦ ਵਰਤ ਰਿਹਾ, ਇਸ ਲਈ ਮੈਂ ਬਾਸਮਤੀ ਦੀ ਗੱਲ ਕਰ ਰਿਹਾ, ਕਿਉਂਕਿ ਇਹ ਕਿਤੇ ਨਾ ਕਿਤੇ ਜੇਕਰ ਏਕਤਾ ਹੁੰਦੀ ਆ ਤਾਂ ਮੈਨੂੰ ਨਹੀਂ ਪਤਾ ਰਾਜਨੀਤਿਕ ਧਿਰਾਂ ਚੋਂ ਆਪਣੇ ਮੁਨਾਫੇ ਲਈ ਸੋਚਦੇ ਹੋਣ, ਪਰ ਇਹ ਪੰਜਾਬ ਹਿੱਤ 'ਚ ਨੇ।
ਜੀ ਜੀ ਦੀਪਕ ਹੂੰ ਹੂੰ
ਜੇ ਏਕਾ ਹੁੰਦਾ, ਘੱਟੋ ਘੱਟ ਖੇਤਰੀ ਪਾਰਟੀ ਦਾ ਜਿਉਂਦਿਆਂ ਰਹਿਣਾ ਪੰਜਾਬ ਲਈ ਬਹੁਤ ਜ਼ਰੂਰੀ ਆ, ਔਰ ਜੇਕਰ ਉਹ ਇੱਕ ਅਕਾਲੀ ਦਲ ਬਣ ਕੇ ਤੁਰੇ, ਸੋ ਇਹ ਆਉਂਦੇ ਦਿਨਾਂ 'ਚ ਹੋ ਸਕਦਾ ਡਿਵੈਲਪ ਹੋ ਜਾਵੇ। ਆਪਾਂ ਲਗਾਤਾਰ ਪਿਛਲੇ ਦਿਨਾਂ ਤੋਂ ਇਹਦੀ ਗੱਲ ਕਰਦੇ ਆਏ।
ਜੀ ਦੀਪਕ ਜੀ, ਇਹ ਦੱਸਿਓ, ਇਹ ਕਿਹੜੀ ਰਿਪੋਰਟ ਹੈ ਜਿਹੜੀ ਕਹਿੰਦੀ ਵੀ ਜਿਹੜਾ ਬੰਦਾ ਤੇ ਬੱਤੀ ਰੁਪਈਏ ਖਰਚਦਾ ਉਹ ਗਰੀਬ ਆ, ਜਿਹੜਾ ਤੇਤੀ ਰੁਪਈਏ ਖਰਚਦਾ ਉਹ ਫਿਰ ਗਰੀਬ ਨਹੀਂ ਆ, ਉਹ ਫਿਰ ਅਮੀਰ ਵਾਲੇ ਪਾਸੇ ਨੂੰ ਤੁਰ ਪੈਂਦਾ?
ਬਿਲਕੁਲ ਜੀ, ਇਹ ਰਿਪੋਰਟ ਭਾਰਤ ਸਰਕਾਰ ਦੀ ਰਿਪੋਰਟ ਹੈ ਜਨਾਬ, ਔਰ ਭਾਰਤ ਸਰਕਾਰ ਦੇ ਵੀ ਪ੍ਰਧਾਨ ਮੰਤਰੀ ਦੇ ਆਰਥਿਕ ਸਲਾਹਕਾਰ ਵੱਲੋਂ ਪੇਸ਼ ਕੀਤੀ ਰਿਪੋਰਟ ਹੈ।
ਹੂੰ ਹੂੰ
ਅਨਿਲ ਜੈਨ ਨੇ ਜਿਹੜੇ ਰੈਗੂਲਰ ਨਾ ਕਾਲਮ ਲਿਖਦੇ ਨੇ, ਮੈਂ ਉਹਨਾਂ ਦਾ ਰੈਗੂਲਰ ਪਾਠਕ, ਅੱਗੇ ਵੀ ਸ਼ਾਇਦ ਇੱਕ ਦੋ ਵਾਰ ਮੈਂ ਉਹਨਾਂ ਦੀ ਇਸ ਲੇਖ ਦੇ ਹਵਾਲੇ ਨਾਲ ਕੋਈ ਗੱਲ ਸਾਂਝੀ ਕੀਤੀ ਹੋਈ।
ਹੂੰ ਹੂੰ
ਉਹਨਾਂ ਦਾ ਅੱਜ ਮੈਂ ਕਾਲਮ ਪੜ੍ਹ ਰਿਹਾ ਸੀ, ਉਹਦੇ ਵਿੱਚ ਉਹ ਕਹਿੰਦੇ ਕਿ ਭਾਰਤ ਸਰਕਾਰ ਦੀ ਗਰੀਬ ਰੇਖਾ ਦਾ ਨਵਾਂ ਫਾਰਮੂਲਾ ਬੇਹੱਦ ਅਜੀਬੋ ਗਰੀਬ ਹੈ।
ਹੂੰ
ਇਸ ਫਾਰਮੂਲੇ ਦਾ ਐਲਾਨ ਕਰਦਿਆਂ ਪ੍ਰਧਾਨ ਮੰਤਰੀ ਦੀ ਆਰਥਿਕ ਸਲਾਹਕਾਰ ਪ੍ਰੀਸ਼ਦ ਦੀ ਮੈਂਬਰ ਡਾਕਟਰ ਸ਼ਾਮਿਕਾ ਰਵੀ ਨੇ ਕਿਹਾ ਕਿ ਹਰ ਮਹੀਨੇ ਸ਼ਹਿਰਾਂ 'ਚ ਚੌਦਾਂ ਸੌ ਦਸ ਰੁਪਈਏ ਅਤੇ ਪਿੰਡਾਂ 'ਚ ਨੌ ਸੌ ਸੱਠ ਰੁਪਈਏ ਤੋਂ ਘੱਟ ਖਰਚਣ ਵਾਲਾ ਗਰੀਬ ਹੈ।
ਹੂੰ ਹੂੰ
ਹੁਣ ਇਹ ਰਿਪੋਰਟ ਕਹਿੰਦੀ ਹੈ ਕਿ ਜਿਹੜਾ ਬੰਦਾ ਚੌਦਾਂ ਸੌ ਦਸ ਰੁਪਈਏ ਤੋਂ ਘੱਟ ਖਰਚਦਾ ਹੈ ਸ਼ਹਿਰ 'ਚ ਇੱਕ ਮਹੀਨੇ 'ਚ, ਇੱਕ ਮਹੀਨੇ 'ਚ ਚੌਦਾਂ ਸੌ ਦਸ ਰੁਪਏ ਤੋਂ ਘੱਟ ਖਰਚਣ ਵਾਲਾ ਗਰੀਬ ਹੈ, ਇਹਦਾ ਮਤਲਬ ਚੌਦਾਂ ਸੌ ਗਿਆਰਾਂ ਰੁਪਏ ਖਰਚਣ ਵਾਲਾ ਅਮੀਰ 'ਚ ਆ ਗਿਆ।
ਜੀ ਹੂੰ ਹੂੰ।
ਇਸੇ ਤਰ੍ਹਾਂ ਪਿੰਡਾਂ 'ਚ ਨੌ ਸੌ ਸੱਠ ਰੁਪਏ ਤੋਂ ਜਿਹੜਾ ਘੱਟ ਖਰਚ ਰਿਹਾ ਉਹ ਗਰੀਬ ਹੈ, ਨੌ ਸੌ ਸੱਠ ਰੁਪਏ ਤੋਂ ਜਿਹੜਾ ਉੱਪਰ ਖਰਚ ਰਿਹਾ, ਇਕਾਹਠ ਖਰਚ ਰਿਹਾ, ਉਹ ਅਮੀਰ ਹੈ।
ਹੂੰ।
ਸੋ ਇਹਦੇ ਹਿਸਾਬ ਨਾਲ ਬਿਆਲੀ ਰੁਪਏ ਸ਼ਹਿਰ 'ਚ ਰੋਜ਼ ਖਰਚਣ ਵਾਲਾ ਗਰੀਬ ਨਹੀਂ ਹੈ
ਜੀ।
ਤੇ ਪਿੰਡਾਂ ਦੇ ਵਿੱਚ ਤੇਤੀ ਰੁਪਏ ਖਰਚਣ ਵਾਲਾ ਅਮੀਰਾਂ ਦੀ ਰੇਸ਼ੋ 'ਚ ਆਉਂਦਾ ਤੇ ਬੱਤੀ ਰੁਪਏ ਵਾਲਾ ਗਰੀਬੀ ਰੇਖਾ 'ਚ ਆਉਂਦਾ। ਤੁਸੀਂ ਕਮਾਲ ਦੇਖੋ ਇਸ ਫਾਰਮੂਲੇ ਦਾ।
ਹੂੰ ਹੂੰ। ਜੀ।
ਭਾਰਤ ਸਰਕਾਰ ਕਹਿੰਦੀ ਕਿ ਜਦ ਤੋਂ ਸਾਡੀ ਸਰਕਾਰ ਆਈ ਹੈ ਪਿਛਲੇ ਗਿਆਰਾਂ ਸਾਲਾਂ 'ਚ ਅਸੀਂ ਤੀਹ ਪ੍ਰਤੀਸ਼ਤ ਲੋਕਾਂ ਨੂੰ ਗਰੀਬੀ ਰੇਖਾ ਤੋਂ ਬਾਹਰ ਕੱਢ ਲਿਆ।
ਹੂੰ।
ਤੇ ਇਸ ਤਰ੍ਹਾਂ ਅੱਜ ਦੀ ਤਰੀਕ 'ਚ ਉਹ ਕਹਿੰਦੇ ਕਿ ਸਿਰਫ ਚਾਰ ਫੀਸਦੀ ਲੋਕ ਨੇ ਜਿਹੜੀ ਗਰੀਬੀ ਰੇਖਾ ਤੋਂ ਹੇਠਾਂ ਰਹਿ ਗਏ।
ਹੂੰ ਹੂੰ।
ਮਤਲਬ ਜੇ ਤੇਤੀ ਰੁਪਏ ਖਰਚਣ ਵਾਲਾ ਅਮੀਰ ਹੈ, ਹੈਨਾ, ਤਾਂ ਭਾਈ ਤੁਸੀਂ ਵੀਹ ਰੁਪਏ ਖਰਚਣ ਵਾਲੇ ਨੂੰ ਅਮੀਰ ਬਣਾ ਲਓ, ਫਿਰ ਤਾਂ ਮਤਲਬ ਪੰਜ ਰੁਪਏ ਖਰਚਣ ਨੂੰ ਅਮੀਰ ਬਣਾ ਲਓ, ਸਾਰੇ ਬਾਹਰ ਆ ਜਾਣਗੇ ਗਰੀਬੀ ਰੇਖਾ ਤੋਂ, ਜੀ ਐਂ ਬਾਹਰ ਕੱਢਣੇ ਆ, ਫਾਰਮੂਲਾ ਵਧੀਆ।
ਜੀ, ਹੂੰ ਹੂੰ। ਹੂੰ ਹੂੰ।
ਦੂਸਰੇ ਪਾਸੇ ਭਾਰਤ ਸਰਕਾਰ ਦੀ ਇਹ ਪ੍ਰਧਾਨ ਮੰਤਰੀ ਦੀ ਆਰਥਿਕ ਸਲਾਹਕਾਰ ਦੀ ਮੈਂਬਰ ਦੀ ਇਹ ਰਿਪੋਰਟ ਹੋਵੇ ਤੇ ਜਿਹੜੀ ਇਹ ਕਹੇ ਕਿ ਅੱਜ ਦੀ ਤਰੀਕ 'ਚ ਭਾਰਤ 'ਚ ਗਰੀਬੀ ਰੇਖਾ ਤੋਂ ਹੇਠਾਂ ਸਿਰਫ ਚਾਰ ਪਰਸੈਂਟ ਲੋਕ ਨੇ ਫਿਰ ਮੋਦੀ ਜੀ ਇਹ ਤਾਂ ਜਵਾਬ ਦੇਣ, ਫਿਰ ਸੱਠ ਪਰਸੈਂਟ ਕਿਹੜੇ ਲੋਕਾਂ ਨੂੰ ਮੁਫਤ ਮੁਫਤ ਆਟਾ ਦਾਲ ਦੇਈ ਜਾਂਦੇ ਹੋ ਭਾਈ?
ਜੀ, ਜੀ।
ਗਰੀਬ ਤਾਂ ਸਿਰਫ ਚਾਰ ਪਰਸੈਂਟ ਨੇ ਤੇ ਤੁਸੀਂ ਪੰਜ ਕਿਲੋ ਅਨਾਜ ਮੁਫਤ ਪੰਜ ਸਾਲ ਹੋਰ ਦੇਂਗੇ ਸੱਠ ਫੀਸਦੀ ਗਰੀਬ ਲੋਕਾਂ ਕੋ, ਫਿਰ ਇਹ ਗਰੀਬ ਕਿਹੜੇ ਨੇ?
ਹੂੰ। ਜੀ।
ਸੋ ਇਹ ਮੂਰਖ ਬਣਾਉਣ ਵਾਲਾ ਤਰੀਕਾ ਕਿ ਉਹਦਾ ਉਹ ਘਟਾਤਾ ਤੇ ਇਹਦੇ ਨਾਲ ਲੋਕ ਗਰੀਬੀ ਰੇਖਾ ਤੋਂ ਬਾਹਰ ਆ ਗਏ। ਸੋ ਸੋਲਾਂ ਸੌ ਮਤਲਬ ਚੌਦਾਂ ਸੌ ਦਸ ਰੁਪਏ ਮਹੀਨੇ ਚ ਖਰਚ ਕੇ ਵੀ ਬੰਦਾ ਅਮੀਰੀ ਰੇਖਾ ਚ ਆਉਂਦਾ ਹੈ, ਨੌ ਸੌ ਇਕਾਹਠ ਰੁਪਏ ਮਹੀਨੇ ਚ ਖਰਚ ਕੇ ਵੀ ਬੰਦਾ ਅਮੀਰਾਂ ਚ ਆਉਂਦਾ ਹੈ। ਸੋ ਇਹ ਅੰਦਾਜ਼ਾ ਲਾ ਲਓ ਕਿ ਇਹ ਕਿਹੋ ਜਿਹੇ ਅੰਕੜੇ ਨੇ ਤੇ ਕਿਹੋ ਜਿਹਾ ਮਤਲਬ ਗਰੀਬੀ ਚੋਂ ਬਾਹਰ ਕੱਢਣ ਦਾ ਫਾਰਮੂਲਾ।
ਨਹੀਂ ਦੇਖੋ, ਪਰ ਦੀਪਕ ਜੀ, ਇੱਦਾਂ ਵੀ ਸਰਕਾਰ ਪੈਨਸ਼ਨਾਂ ਪੁਨਸ਼ਨਾਂ ਦੇ ਵਿੱਚ ਤੇ ਵਾਧੇ ਕੀਤੇ ਹੀ ਨੇ। ਖਾਸ ਤੌਰ ਤੇ ਜਿਹੜੀ ਅਗਲੀ ਖਬਰ ਆ, ਸੰਸਦ ਮੈਂਬਰਾਂ ਦੀਆਂ ਤਨਖਾਹਾਂ ਤੇ ਪੈਨਸ਼ਨਾਂ ਵਧੀਆਂ ਨੇ, ਚੌਵੀ ਪਰਸੈਂਟ ਵਾਧਾ ਹੋਇਆ ਉਹਨਾਂ 'ਚ।
ਬਿਲਕੁਲ ਵਿਜੇ ਜੀ, ਤੁਸੀਂ ਕਮਾਲ ਦਾ ਸਵਾਲ ਕੀਤਾ ਕਿ ਦੇਖੋ ਪੈਨਸ਼ਨਾਂ ਤਨਖਾਹਾਂ ਤਾਂ ਵਧੀਆ ਸੋ ਹਾਂ, ਮਤਲਬ ਇਹ ਦੇਖੋ ਗਰੀਬਾਂ ਦੀਆਂ ਹੀ ਵਧੀਆ ਹੋਣੀਆਂ ਨਾ।
ਹਾਂ, ਹੁਣ ਕਿਹਦੀਆਂ ਵਧੀਆਂ ਅਗਲੀ ਗੱਲ ਉਹ ਆ। ਹਾਂ ਹੂੰ।
ਭਾਰਤ ਦੇ ਸੰਸਦ ਮੈਂਬਰਾਂ ਦੀ ਤਨਖਾਹ 'ਚ ਚੌਵੀ ਪਰਸੈਂਟ ਵਾਧਾ ਹੋਇਆ
ਜੀ।
ਤੇ ਮਤਲਬ ਕਿ ਆਮ ਵਿਅਕਤੀ ਨੂੰ ਜਿਹੜਾ ਪ੍ਰਾਈਵੇਟ ਨੌਕਰੀ ਦਿਹਾੜੀ ਦੱਪਾ ਕਰਦਾ ਉਹਨੂੰ ਪੁੱਛ ਕੇ ਦੇਖਿਓ ਕਿ ਉਹਦੀ ਚ ਇੰਨਾ ਵਾਧਾ ਹੋਇਆ ਕਦੇ ਦਸ ਪਰਸੈਂਟ ਕਦੇ ਪੰਜ ਪਰਸੈਂਟ। ਚਲੋ ਹੁਣ ਤੁਸੀਂ ਇੱਥੇ ਸਵਾਲ ਇਕੱਲਾ ਤਨਖਾਹ ਵਧਣ ਦਾ ਨਹੀਂ ਹੈ, ਇਹ ਆਪਾਂ ਪਹਿਲਾਂ ਵੀ ਦੇਖਿਆ ਸੂਬਿਆਂ ਦੀਆਂ ਵਿਧਾਨ ਸਭਾ 'ਚ ਵੀ ਇਹ ਫਾਰਮੂਲੇ ਆਉਂਦੇ ਨੇ, ਹੈਨਾ, ਤੇ ਇਸੇ ਤਰ੍ਹਾਂ ਜਦੋਂ ਆਪਣੀ ਮਰਜ਼ੀ ਹੁੰਦੀ।
ਹੂੰ।
ਹੁਣ ਇਸ ਮਸਲੇ ਤੇ ਕਿਸੇ ਨੇ ਵਿਰੋਧ ਨਹੀਂ ਕੀਤਾ ਹੋਣਾ ਮਾਂ ਦੇ ਪੁੱਤ ਨੇ ਸੰਸਦ 'ਚ ਵੀ,
ਜੀ,
ਹੈਨਾ। ਹੁਣ ਇਹ ਸਾਰਿਆਂ ਲਈ ਇਕਸਾਰ ਹੈ, ਫਿਰ ਏਕਤਾ ਹੋ ਜਾਂਦੀ ਹੈ।
ਹੂੰ।
ਪਰ ਜਿਹੜਾ ਨੁਕਤਾ ਸਮਝਣ ਵਾਲਾ, ਇਹ ਕਹਿੰਦੇ ਜੀ ਸੰਸਦ ਮੈਂਬਰਾਂ ਨੂੰ ਪਹਿਲਾਂ ਮਹੀਨੇ ਦੀ ਤਨਖਾਹ ਲੱਖ ਰੁਪਈਆ ਮਿਲਦੀ ਸੀ, ਹੁਣ ਸਵਾ ਲੱਖ ਮਿਲਣ ਲੱਗ ਜੂ, ਮਤਲਬ ਚੌਵੀ ਪਰਸੈਂਟ ਵੱਧ ਗਿਆ ਤਾਂ ਚੌਵੀ ਹਜ਼ਾਰ ਵੱਧ ਗਿਆ।
ਹੂੰ ਹੂੰ ਜੀ।
ਸੋ ਇੱਕ ਲੱਖ ਚੌਵੀ ਹਜ਼ਾਰ ਤਨਖਾਹ ਮਿਲ ਜਾਊਗੀ। ਦੇਖਣ ਨੂੰ ਲੱਗਦਾ ਕਿ ਲੈ ਬਸ ਐਮਪੀ ਨੂੰ ਇੰਨੀ ਕੁ ਤਨਖਾਹ ਮਿਲਦੀ ਹੈ।
ਹੂੰ
ਇਹ ਲੁਕਾਉਂਦੇ ਨੇ ਜਨਾਬ।
ਜੀ।
ਦੇਖੋ ਹੁਣ ਜੋ ਲੁਕੋਇਆ ਗਿਆ, ਮੈਂ ਹੁਣ ਉਹ ਦੱਸਣ ਲੱਗਿਆ।
ਹੂੰ
ਇੱਕ ਮੈਂਬਰ ਪਾਰਲੀਮੈਂਟ ਨੂੰ ਹਰ ਮਹੀਨੇ ਹੁਣ ਇੱਕ ਲੱਖ ਦੀ ਬਜਾਏ ਇੱਕ ਲੱਖ ਚੌਵੀ ਹਜ਼ਾਰ ਰੁਪਇਆ ਤਨਖਾਹ ਮਿਲੇਗੀ, ਠੀਕ ਹੈ ਜੀ।
ਹੂੰ
ਸਤਾਸੀ ਹਜ਼ਾਰ ਰੁਪਇਆ ਉਹਨੂੰ ਹਰ ਮਹੀਨੇ ਚੋਣ ਖੇਤਰ ਦਾ ਚੋਣ ਭੱਤਾ ਮਿਲੇਗਾ।
ਹੂੰ
ਜਿਹੜੇ ਹਲਕੇ ਤੋਂ ਆਉਂਦਾ ਉਸ ਹਲਕੇ 'ਚ ਵਿਚਰਨ ਦੇ ਹਵਾਲੇ ਨਾਲ ਕੰਮ ਕਾਰ ਜੇ ਉਹ, ਉਹਦੇ ਲਈ ਉਹਨੂੰ ਹੈ ਨਾ ਸਤਾਸੀ ਹਜ਼ਾਰ ਰੁਪਇਆ ਮਹੀਨਾ ਚੋਣ ਭੱਤਾ ਮਿਲਣਾ ਉਸ ਖੇਤਰ ਦਾ।
ਜੀ।
ਫਿਰ ਸੱਤਰ ਹਜ਼ਾਰ ਰੁਪਇਆ ਉਹਨੂੰ ਦਫ਼ਤਰ ਖਰਚਾ ਮਿਲਦਾ ਹਰ ਮਹੀਨੇ।
ਹੂੰ
ਦਫ਼ਤਰ 'ਚ ਮਤਲਬ ਕਿ ਕਹਿੰਦੇ ਜੀ ਕੰਪਿਊਟਰ ਆਪਰੇਟਰ ਦੀ ਤਨਖਾਹ, ਸਟੇਸ਼ਨਰੀ, ਇਹਦੇ ਲਈ ਸੱਤਰ ਹਜ਼ਾਰ ਰੁਪਇਆ ਮਿਲਦਾ
ਹੂੰ ਹੂੰ
ਹੈ ਨਾ ਜੀ। ਫਿਰ ਉਹ ਤੋਂ ਬਾਅਦ ਕਹਿੰਦੇ ਜੀ ਪਚੱਤਰ ਹਜ਼ਾਰ ਰੁਪਇਆ ਇਹ ਮਿਲਦਾ ਦਫ਼ਤਰੀ ਖਰਚਾ।
ਹੂੰ
ਫਿਰ ਉਹਨੂੰ ਰੋਜ਼ਾਨਾ ਪਹਿਲਾਂ ਦੋ ਹਜ਼ਾਰ ਰੁਪਇਆ ਮਿਲਦਾ ਸੀਗਾ ਤੇ ਹੁਣ ਉਹ ਭੱਤਾ ਵੱਧ ਕੇ ਪੱਚੀ ਸੌ ਰੁਪਇਆ ਹੋ ਗਿਆ। ਮਤਲਬ ਚਾਹ ਪਾਣੀ ਲਈ ਰੋਜ਼ ਆਏ ਗਿਆ ਨੂੰ ਚਾਹ ਵੀ ਬਣਾਉਣੀ ਹੁੰਦੀ ਹੈ ਨਾ, ਫਿਰ ਉਹ ਖਰਚਾ ਪਾਣੀ ਲਈ, ਸੋ ਉਹ ਖਰਚਾ ਵੀ ਵੱਧ ਕੇ ਦੋ ਹਜ਼ਾਰ ਤੋਂ ਹੁਣ ਪੱਚੀ ਸੌ ਭੱਤਾ ਹੋ ਗਿਆ।
ਜੀ
ਇਹ ਵੀ ਪਚੱਤਰ ਹਜ਼ਾਰ ਬਣਦਾ।
ਹੂੰ
ਇੱਕ ਲੱਖ ਚੌਵੀ ਹਜ਼ਾਰ ਰੁਪਇਆ ਤਨਖਾਹ ਹਰ ਮਹੀਨੇ, ਪ੍ਰਤੀ ਮਹੀਨੇ ਹਲਕੇ ਦਾ ਭੱਤਾ ਸਤਾਸੀ ਹਜ਼ਾਰ, ਦਫ਼ਤਰੀ ਖਰਚਾ ਹਰ ਮਹੀਨੇ ਦਾ ਪਚੱਤਰ ਹਜ਼ਾਰ, ਰੋਜ਼ਾਨਾ ਭੱਤਾ ਪੱਚੀ ਸੌ ਦੇ ਹਿਸਾਬ ਨਾਲ ਹਰ ਮਹੀਨੇ ਪਚੱਤਰ ਹਜ਼ਾਰ, ਤਿੰਨ ਲੱਖ ਇਕਾਹਠ ਹਜ਼ਾਰ ਨਗਦ ਮਿਲਣਾ ਹਰ ਮਹੀਨੇ।
ਜੀ।
ਤੇ ਦੱਸਿਆ ਕੀ ਜਾ ਰਿਹਾ ਜੀ ਇੱਕ ਲੱਖ ਚੌਵੀ ਹਜ਼ਾਰ। ਇਹ ਤੋਂ ਬਿਨਾਂ ਜੋ ਰਹਿਣ ਸਹਿਣ, ਗੱਡੀ, ਅਮਲਾ ਫਲਾ, ਦਿੱਲੀ ਚ ਕੋਠੀ, ਇੱਥੇ ਕੋਠੀ, ਉੱਥੇ ਕੋਠੀ, ਸਿਕਿਉਰਿਟੀ, ਟੱਬਰ ਦੀ ਸੈਰ ਹੈ ਨਾ, ਦੰਦਾਂ ਦੇ ਇਲਾਜ ਤੋਂ ਲੈ ਕੇ ਜਾੜਾਂ ਤੱਕ ਲਵਾ, ਸਾਰਾ ਕੁਝ ਕਰਾ, ਵਿਦੇਸ਼ ਜਾ, ਕਿਸੇ ਦਾ ਵੀ ਕੋਈ ਹੈ ਇਲਾਜ ਕਰਾ, ਉਹ ਸਾਰਾ ਕੁਝ ਵੱਖਰਾ, ਉਹ ਆਪਾਂ ਇਹ 'ਚ ਨਹੀਂ ਗਿਣ ਰਹੇ।
ਹੂੰ ਹੂੰ
ਸੋ ਹੁਣ ਪੈਨਸ਼ਨ ਚਾਹੇ ਐਮਪੀ ਸਾਬਕਾ ਦੀ ਹੈ ਤੇ ਚਾਹੇ ਮੌਜੂਦਾ ਐਮਪੀ ਦੀ ਤਨਖਾਹ ਹੈ, ਉਹਨਾਂ ਸਾਰਿਆਂ 'ਚ ਚੌਵੀ ਪਰਸੈਂਟ ਵਾਧਾ ਹੋਇਆ। ਅਸਲੀ ਇਹਨਾਂ ਗਰੀਬਾਂ ਨੂੰ ਲੋੜ ਸੀ, ਇਹਨਾਂ ਨੂੰ ਦੇਤਾ।
ਜੀ।
ਸੋ ਉਹ ਬੱਤੀ ਰੁਪਈਏ ਤੇਤੀ ਰੁਪਈਏ ਵਾਲੇ ਅਮੀਰ ਨੇ, ਉਹ ਬਿਆਲੀ ਤਰਤਾਲੀ ਰੁਪਈਏ ਵਾਲੇ ਅਮੀਰ ਨੇ, ਉਹਨਾਂ ਨੂੰ ਕੁਛ ਲੋੜ ਨਹੀਂ, ਯੋਜਨਾਵਾਂ ਦੀ ਲੋੜ ਤਾਂ ਇਹਨਾਂ ਨੂੰ ਹੈ ਇਹਦਾ ਮਤਲਬ।
ਹੂੰ ਹੂੰ
ਸੋ ਇੱਥੋਂ ਹਿਸਾਬ ਲਾ ਲਓ, ਮਤਲਬ ਕਿ ਆਪਾਂ ਲਗਾਤਾਰ ਪਿਛਲੇ ਦਿਨਾਂ ਤੋਂ ਗੱਲ ਕਰਦੇ ਆ ਨਾ ਕਰਨਲ ਬਾਠ ਵਾਲੇ ਮਸਲੇ ਤੇ।
ਹਾਂਜੀ।
ਅੱਜ ਚੰਗੀਆਂ ਝਾੜਾਂ ਪਈਆਂ ਸਰਕਾਰ ਨੂੰ ਅਦਾਲਤ ਚੋਂ, ਪੰਜਾਬ ਹਰਿਆਣਾ ਹਾਈ ਕੋਰਟ ਚੋਂ, ਕਿ ਇੰਨੇ ਦਿਨਾਂ ਬਾਅਦ ਐਫ ਆਈ ਆਰ ਕਰੋਗੇ, ਉਹ ਵੀ ਕਰਨ ਵਾਲਾ ਮਾਮਲਾ, ਤੇ ਤਾਂ ਤੁਸੀਂ ਉਹ ਟੱਬਰ ਨੇ ਜ਼ੋਰ ਅਜਮਾਇਸ਼ ਕਰ ਲਿਆ ਤਾਂ ਹੋ ਗਿਆ।
ਹੂੰ ਜੀ। ਹੂੰ
ਕਹਿੰਦੇ ਜੀ ਸਾਡੇ ਪੁਲਿਸ ਵਾਲੇ ਵੀ ਜ਼ਖਮੀ ਹੋ ਗਏ ਸੀ, ਤੇ ਮਾਣਯੋਗ ਅਦਾਲਤ ਨੇ ਪੁੱਛਿਆ ਅੱਛਾ ਜੀ ਜ਼ਖਮੀ ਹੋ ਗਏ ਸੀ ਫਿਰ ਤੁਸੀਂ ਐਫ ਆਈ ਆਰ ਕੱਟਤੀ?
ਹੂੰ
ਫਿਰ ਉਹਨਾਂ ਵੱਲੋਂ ਕਰ ਦਿੰਦੇ ਕਹਿੰਦੇ, ਹੈ ਨਾ।
ਹੂੰ ਹੂੰ
ਫਿਰ ਬੰਦਿਆਂ ਨੇ ਮਾਫੀ ਦਿਖਾਤੀ ਜਾਂ ਮਾਫੀਆਂ ਮੰਗ ਰਹੇ ਨੇ। ਫਿਰ ਮਾਨਯੋਗ ਅਦਾਲਤ ਨੇ ਕਿਹਾ ਕਿ ਅਠਾਈ ਮਾਰਚ ਤੱਕ ਦਾ ਸਮਾਂ ਤੁਹਾਡੇ ਕੋਲ, ਉਹ ਤੋਂ ਪਹਿਲਾਂ ਪਹਿਲਾਂ ਸਾਨੂੰ ਸਹੀ ਰਿਪੋਰਟ ਦਿਓ, ਨਹੀਂ ਮੈਂ ਸੀਬੀਆਈ ਨੂੰ ਦੇ ਦੇਣਾ ਮਾਮਲਾ। ਤੇ ਉਧਰ ਅੱਜ ਇਕੱਠਿਆਂ ਡੀਜੀਪੀ ਨੇ ਔਰ ਲੈਫਟੀਨੈਂਟ ਜਨਰਲ ਮੋਹਿਤ ਵਾਧਵਾ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਫੌਜ ਦੇ ਲੈਫਟੀਨੈਂਟ ਜਨਰਲ ਕਹਿ ਰਹੇ ਸੀਗੇ ਵੀ ਸਮਾਂਬੱਧ ਜਾਂਚ ਹੋਵੇ ਤੇ ਫੈਸਲਾ ਕੁੱਲ ਤੱਕ ਅਸੀਂ ਜਾਵਾਂਗੇ।
ਹੂੰ ਹੂੰ
ਤੇ ਪੰਜਾਬ ਦੇ ਡੀਜੀਪੀ ਕਹਿ ਰਹੇ ਸੀ ਬਾਰਾਂ ਪੁਲਿਸ ਵਾਲੇ ਮੁਲਾਜ਼ਮਾਂ ਨੂੰ ਮੁਅੱਤਲ ਕਰਤਾ ਜੀ ਅਸੀਂ, ਪਰਿਵਾਰ ਨੂੰ, ਬਾਠ ਪਰਿਵਾਰ ਨੂੰ ਅਸੀਂ ਸੁਰੱਖਿਆ ਦੇਤੀ। ਆਪਾਂ ਇਸੇ ਖਬਰ ਦੇ ਹਵਾਲੇ ਨਾਲ ਆਪਾਂ ਗੱਲ ਕਰ ਰਹੇ ਸੀ ਕਿ ਇਹ ਤਾਂ ਬਾਠ ਪਰਿਵਾਰ ਹੈ, ਇਹ ਤਾਂ ਪਹੁੰਚ ਹੈ, ਮਤਲਬ ਸੈਂਟਰ ਤੱਕ ਹਿੱਲ ਗਿਆ, ਹੈ ਨਾ, ਡਿਫੈਂਸ ਮਿਨਿਸਟਰ ਤੱਕ ਇਨਵੋਲਵ ਹੋ ਗਏ ਤਾਂ ਇਹ ਕਾਰਵਾਈ ਹੋ ਰਹੀ ਹੈ।
ਜੀ, ਹੂੰ
ਤੇ ਆਮ ਬੰਦੇ ਲਈ ਕੌਣ ਆਵਾਜ਼ ਚੁੱਕਦਾ?
ਜੀ
ਆਮ ਬੰਦੇ ਨਾਲ ਰੋਜ਼ ਪੁਲਿਸ ਸੜਕ ਤੇ ਜਾਂਦੇ ਆ, ਕਿਤੇ ਦੋ ਥੱਪੜ ਮਾਰ ਦਿੰਦੀ ਹੈ, ਕਿਤੇ ਲੱਤ ਮਾਰਦੀ ਹੈ, ਕਿਸੇ ਨੂੰ ਘਰੋਂ ਕੱਢ ਲੈਂਦੀ ਹੈ, ਹੈ ਨਾ, ਕਿਸੇ ਨਾਲ ਕੁਛ ਕਰ ਲੈਂਦੀ ਹੈ, ਉਹਦੇ ਲਈ ਕੌਣ ਬੋਲ ਪਾਏਗਾ?
ਜੀ।
ਸੋ ਆਹ ਬੱਤੀ ਰੁਪਈਏ ਬਿਆਲੀ ਰੁਪਈਏ ਵਾਲਿਆਂ ਲਈ ਕੌਣ ਬੋਲੇਗਾ ਜਨਾਬ?
ਹੂੰ
ਸੋ ਜਿਹੜੇ ਜਿਹੜੇ ਲੋਕਾਂ ਦੀ ਆਵਾਜ਼ ਬਣ ਕੇ ਜਾਂਦੇ ਨੇ ਉਹ ਆਪਣੇ ਲਈ ਕੰਮ ਕਰਕੇ ਆਉਂਦੇ ਨੇ। ਆਹ ਰਿਪੋਰਟ ਹੈ ਜਿਹੜੀ ਸੰਸਦ 'ਚ ਤਨਖਾਹਾਂ ਵਧੀਆਂ।
ਹੂੰ ਜਿਹੜੀ ਤਨਖਾਹਾਂ ਵਾਲੀ ਗੱਲ ਹੈ ਦੀਪਕ ਜੀ, ਉਹ ਵਧਾਈਆਂ ਵੀ ਬੈਕ ਡੇਟ ਤੋਂ ਗਈਆਂ ਨੇ ਨਾ।
ਹਾਂ, ਇਹ ਇਹ ਇਹਦੇ ਨਾਲ ਬਿਲਕੁਲ ਤੁਸੀਂ ਦਰੁਸਤ ਫਰਮਾਈ ਗੱਲ, ਇਹ ਬਹੁਤ ਗੌਰ ਕਰਨ ਵਾਲੀ ਗੱਲ ਹੈ। ਮਤਲਬ ਜੇ ਮੰਨ ਲਓ ਤੁਸੀਂ ਅੱਜ ਵੀ ਵਧਾਉਣ ਲੱਗੇ ਹੋ ਤਾਂ ਤੁਸੀਂ ਚੜ੍ਹਦੇ ਵਿੱਤੀ ਵਰ੍ਹੇ ਤੋਂ ਕਰ ਲਓ, ਇੱਕ ਅਪ੍ਰੈਲ ਤੋਂ,
ਹੂੰ
ਜਾਂ ਤੁਸੀਂ ਜਿਸ ਮਹੀਨੇ 'ਚ ਕਰਦੇ ਹੋ ਇਸ ਮਹੀਨੇ ਦੀ ਇੱਕ ਤਰੀਕ ਤੋਂ ਕਰ ਲਓ, ਚਲੋ ਕਿ ਚੱਲ ਆਹ ਮਹੀਨੇ ਦੀ ਭਾਈ ਕਦ ਤੋਂ ਵਧੀਆ ਜੀ, ਇੱਕ ਅਪ੍ਰੈਲ ਵੀਹ ਸੌ ਤੇਈ ਤੇਈ ਦੇ ਪੂਰੇ ਭੱਤੇ ਵਧੇ ਵੀ ਇਕੱਠੇ ਲੈਣਗੇ, ਵੀਹ ਸੌ ਚੌਵੀ ਦੇ ਪੂਰੇ ਵਧੇ ਹੋਏ ਭੱਤੇ ਇਕੱਠੇ ਲੈਣਗੇ, ਤੇ ਵੀਹ ਸੌ ਪੱਚੀ ਦੇ ਵੀ ਆ ਤਿੰਨ ਮਹੀਨੇ ਹੋ ਗਏ ਜਨਾਬ।
ਹੂੰ ਹੂੰ
ਸੋ ਸਤਾਈ ਮਹੀਨੇ, ਬਾਰਾਂ ਮਹੀਨੇ ਉਹ, ਬਾਰਾਂ ਮਹੀਨੇ ਉਹ, ਚੌਵੀ ਤੇ ਤਿੰਨ ਮਹੀਨੇ ਆ, ਸਤਾਈ ਮਹੀਨਿਆਂ ਦੇ ਇਕੱਠੇ ਭੱਤੇ ਲੈਣਗੇ ਜਨਾਬ। ਕਿੱਥੇ ਨੂੰ ਜਾਣਗੇ ਇੰਨੇ ਗਰੀਬ ਲੋਕ ਇਹ ਕਮਾ ਕੇ ਪੈਸੇ, ਇੰਨੇ ਪੈਸੇ ਰੱਖ ਕੇ ਕਿੱਥੇ ਨੂੰ ਜਾਣਗੇ?
ਨਹੀਂ ਪਹਿਲੀ ਅਪ੍ਰੈਲ
ਔਰ ਇਹ ਸਾਰਾ ਪੈਸਾ ਇੱਕ ਨੰਬਰ ਵਾਲਾ, ਇੱਕ ਅਪ੍ਰੈਲ ਵੀਹ ਸੌ ਤੇਈ।
ਜੀ, ਪਹਿਲੀ ਅਪ੍ਰੈਲ, ਹਾਂ ਇੱਕ ਅਪ੍ਰੈਲ, ਫਿਰ ਦੋ ਸਾਲ ਦੇ ਹੋਏ ਨਾ ਜੀ, ਇੱਕ ਇੱਕ ਅਪ੍ਰੈਲ ਵੀਹ ਸੌ ਤੇਈ ਤੋਂ, ਕਿਉਂਕਿ ਪਹਿਲੀ ਅਪ੍ਰੈਲ ਹੁਣ ਜਦੋਂ ਆਊ ਦੋ ਸਾਲ ਉਦੋਂ ਪੂਰੇ ਹੋਣਗੇ, ਰਾਈਟ?
ਹਾਂ, ਕਦੋਂ ਤੱਕ ਪੂਰੇ ਹੋਏ ਜਾ ਕੇ?
ਪਹਿਲੀ ਅਪ੍ਰੈਲ ਜਿਹੜੀ ਹੁਣ ਆਊਗੀ ਅਗਲੇ ਹਫਤੇ।
ਮਾਰਚ, ਇਕੱਤੀ ਮਾਰਚ, ਜਿਹੜੀ ਇਕੱਤੀ ਮਾਰਚ, ਅੱਜ ਇਕੱਤੀ ਮਾਰਚ ਤੱਕ ਪੂਰੇ ਹੋ ਜਾਣ, ਮਤਲਬ ਪੂਰੇ ਚੌਵੀ ਮਹੀਨੇ ਦੇ।
ਹਾਂਜੀ ਹਾਂਜੀ, ਦੋ ਸਾਲ, ਹਾਂਜੀ ਦੋ ਸਾਲ ਦੇ, ਯੈਸ ਯੈਸ।
ਓਹੋ, ਤਿੰਨ ਮਹੀਨੇ ਦਾ ਘਾਟਾ ਪੈ ਗਿਆ ਫਿਰ, ਮੈਂ ਗਲਤ ਕਹਿ ਗਿਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪੂਰਾ ਪੂਰਾ ਕਰ ਲੈਣਗੇ ਕਿਸੇ ਤੋਂ, ਚਿੰਤਾ ਨਾ ਕਰੋ।
ਹਾਂ ਸੋ ਯਾ ਸੋ ਦੋ ਸਾਲ ਦੋ ਸਾਲ ਬੈਕ ਡੇਟ ਦੇ ਵਿੱਚ ਰੇਜ਼ ਦਿੱਤੀ ਗਈ ਆ।
ਹਾਂ, ਬਹੁਤ ਬਹੁਤ ਬੇਸ਼ਰਮੀ ਹੈ, ਬਹੁਤ ਬੇਸ਼ਰਮੀ ਹੈ।
ਹੂੰ ਦੀਪਕ ਜੀ, ਸਮਾਂ ਦੇਣ ਲਈ ਤੁਹਾਡਾ ਬਹੁਤ ਧੰਨਵਾਦ। ਕੱਲ੍ਹ ਨੂੰ ਫੇਰ ਗੱਲ ਕਰਦੇ ਹਾਂ ਜੀ, ਮਿਹਰਬਾਨੀ,
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
Thank you ਜੀ।